ਆ Punjab Police ਜਿਹੜਾ ਬੀਬੀਐਮਬੀ ਦਾ ਜਿਹੜਾ ਕਾਫੀ ਜ਼ਿਆਦਾ ਵਿਵਾਦ ਚੱਲ ਰਿਹਾ ਜੀ ਭਾਖੜਾ ਬਿਆਸ ਮੈਨੇਜਮੈਂਟ ਦਾ ਪਾਣੀਆਂ ਨੂੰ ਲੈ ਕੇ, ਤੇ Punjab Police ਕਹਿੰਦਾ ਡੈਮ ਦੇ ਮਾਮਲੇ 'ਚ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਾ ਕਰੇ, ਹਾਈਕੋਰਟ ਨੇ ਕਿਹਾ ਜੀ।
ਇਹ ਅਸਲ 'ਚ ਚੰਦੀ ਸਾਹਿਬ, ਇਹ ਕਿਉਂ ਹੋਣਾ ਪਿਆ ਸਾਰਾ ਕੁਛ, ਇਹ ਕਿਉਂ ਹੋਇਆ?
ਜੀ।
ਅਸਲ ਦੇ ਵਿੱਚ ਹੋਇਆ ਇਹ ਸੀ ਕਿ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪਹਿਲਾਂ ਇੱਕ ਮੀਟਿੰਗ ਕੀਤੀ ਔਰ ਇੱਕ ਮੀਟਿੰਗ ਦੇ ਵਿੱਚ ਹਰਿਆਣੇ ਦੀ ਜਿਹੜੀ ਡਿਮਾਂਡ ਸੀ, ਉਸ ਡਿਮਾਂਡ ਦੇ ਮੁਤਾਬਕ ਉਹਨਾਂ ਨੇ ਕਹਿਤਾ ਵੀ ਕੋਈ ਗੱਲ ਨਹੀਂ, ਜਿੰਨਾ ਤੁਹਾਨੂੰ ਪਾਣੀ ਚਾਹੀਦਾ ਦੇ ਦਿਆਂਗੇ।
ਜੀ। ਹੂੰ ਹੂੰ।
ਉਹਨਾਂ ਨੇ ਪਚਾਸੀ ਸੌ ਕਿਊਸਕ ਮੰਗਿਆ ਸੀ ਤੇ ਭਾਰਤ ਦੇ ਜਿਹੜੇ ਹੈਗੇ ਆ ਪ੍ਰਾਈਮ ਕੋਈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਹਨਾਂ ਨੇ ਪਚਾਸੀ ਸੌ ਕਿਊਸਕ ਉਹਨੂੰ ਦਿੱਤਾ ਸੀ।
ਹਾਂ ਹਾਂ।
ਇਹਦੇ ਤੇ ਫਿਰ ਇਤਰਾਜ਼ ਕੀਤਾ ਸੀ ਆਪਣੀ ਪੰਜਾਬ ਸਰਕਾਰ ਨੇ, ਪੰਜਾਬ ਦੇ ਲੋਕਾਂ ਨੇ ਵੀ ਇਤਰਾਜ਼ ਕੀਤਾ ਕਿ ਬਹੁਤ ਗਲਤ ਹੈ ਜੀ ਇਹ, ਸਾਨੂੰ ਪਾਣੀ ਦੀ ਲੋੜ ਹੈ, ਇਸ ਵੇਲੇ ਇਹਨਾਂ ਨੂੰ ਪਾਣੀ ਕਿਉਂ ਦਿੱਤਾ ਜਾਵੇ, ਇਹ ਪਾਣੀ ਆਪਣਾ ਇਸਤੇਮਾਲ ਕਰ ਚੁੱਕੀ ਹੈ, ਇੱਕ ਸੌ ਤਿੰਨ ਪਰਸੈਂਟ ਪਾਣੀ ਤਾਂ ਇਹ ਆਪਦਾ ਇਸਤੇਮਾਲ ਕਰ ਚੁੱਕੇ ਹੈ, ਇਸ ਦੇ ਲਈ ਇਹਨਾਂ ਨੂੰ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਨਾ ਕਰੋ।
ਹੂੰ। ਜੀ। ਹੂੰ ਹੂੰ।
ਪਰ ਉਹ ਨਹੀਂ, ਉਹਨਾਂ ਨੇ ਕਿਹਾ ਜੀ ਸਾਨੂੰ ਚਾਹੀਦਾ ਹੈ। ਤਾਂ ਫਿਰ ਪੰਜਾਬ ਨੇ ਜਵਾਬ ਦਿੱਤਾ ਸੀ ਸਾਡੇ ਕੋਲ ਹੈ ਨਹੀਂ ਤੁਹਾਨੂੰ ਪਾਣੀ ਦੇਣ ਵਾਸਤੇ, ਤੁਸੀਂ ਚੁੱਪ ਕਰ ਜਾਓ, ਨਹੀਂ ਮਿਲਦਾ ਪਾਣੀ।
ਜੀ।
ਇਹ ਤੋਂ ਬਾਅਦ ਚੰਦੀ ਸਾਹਿਬ ਫਿਰ ਇੱਕ ਹੋਰ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਫਿਰ ਉਹੀ ਕੁਝ ਹੋਇਆ ਸੀ।
ਹੂੰ।
ਔਰ ਉਹ ਤੋਂ ਬਾਅਦ ਫਿਰ ਜਿਹੜੀ ਅੰਦਰੂਨ ਗੱਲਬਾਤ ਚੱਲਦੀ ਹੈ, ਤੁਸੀਂ ਦੇਖਿਆ ਹੋਣਾ ਕਿ ਹਰਜੋਤ ਸਿੰਘ ਬੈਂਸ ਜਿਹੜੇ ਐਜੂਕੇਸ਼ਨ ਮਿਨਿਸਟਰ ਹੈ ਪੰਜਾਬ ਦੇ, ਮੰਨਿਆ ਵੀ ਉਹਨਾਂ ਦਾ ਜਿਹੜਾ ਹੈਗਾ ਇਲਾਕਾ ਉਹ ਇਧਰ ਨਾਲ ਪੈਂਦਾ ਭਾਖੜਾ ਬਿਆਸ, ਭਾਖੜਾ ਨੰਗਲ ਦੇ ਕੋਲੇ, ਨੰਗਲ ਨਾਲ ਹੀ ਮੇਰਾ ਖਿਆਲ ਉਹ ਰਿਲੇਟਡ ਹੈ ਜੀ।
ਬਿਲਕੁਲ ਜੀ।
ਉਹ ਉੱਥੇ ਗਏ ਤੇ ਉਹਨਾਂ ਨੇ ਜਾ ਕੇ ਧਰਨਾ ਮਾਰਤਾ।
ਜੀ।
ਉਹਨਾਂ ਦੇ ਧਰਨਾ ਮਾਰਨ ਤੋਂ ਬਾਅਦ ਫਿਰ ਸਾਡੇ ਮੁੱਖ ਮੰਤਰੀ ਸਾਹਿਬ ਵੀ ਗਏ। ਇੱਥੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਜਿਹੜੀ ਆਮ ਆਦਮੀ ਪਾਰਟੀ ਦੀ ਅੰਦਰਲੀ ਸਿਆਸਤ ਹੈ ਉਹਦੇ ਵੱਲ ਵੀ ਲਿਜਾਣਾ ਚਾਹੂੰਗਾ। ਜਿਹੜੇ ਹਰਜੋਤ ਸਿੰਘ ਬੈਂਸ ਹੈ ਉਹ ਆਮ ਆਦਮੀ ਪਾਰਟੀ 'ਚ ਭਗਵੰਤ ਸਿੰਘ ਮਾਨ ਨਾਲੋਂ ਕਾਫੀ ਸਮਾਂ ਪਹਿਲਾਂ ਆ ਗਏ ਸੀ।
ਹੂੰ।
ਪਹਿਲਾਂ ਮਤਲਬ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀ ਤੇ ਸ਼ਾਇਦ ਉਹਨਾਂ ਨੂੰ ਕਨਵੀਨਰ ਵੀ ਬਣਾ ਦਿੱਤਾ ਗਿਆ ਸੀ।
ਜੀ।
ਨੌਜਵਾਨ ਸੀ, ਨਸ਼ਾ ਵਗੈਰਾ ਦੇ ਖਿਲਾਫ ਉਹ ਲੋਕਾਂ ਨੂੰ ਲਾਮਬੰਦ ਕਰਦੇ ਹੁੰਦੇ ਸੀ, ਸਾਈਕਲ ਮਾਰਚ ਵਗੈਰਾ ਵੀ ਉਹਨਾਂ ਨੇ ਬੜੇ ਕੱਢੇ ਸੀ ਔਰ ਉਦੋਂ ਉਹਨਾਂ ਦੀ ਚਰਚਾ ਬਹੁਤ ਹੋਈ ਸੀ। ਸੋ ਕੇਜਰੀਵਾਲ, ਮਨੀਸ਼ ਸਿਸੋਦੀਆ ਉਹ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਆ ਗਏ ਸੀ। ਦੋ ਹਜ਼ਾਰ ਚੌਦਾਂ ਦੀ ਜਿਹੜੀ ਪਾਰਲੀਮੈਂਟ ਦੀ ਚੋਣ ਹੁੰਦੀ ਹੈ, ਉਸ ਚੋਣ ਤੋਂ ਪਹਿਲਾਂ ਭਗਵੰਤ ਮਾਨ ਜੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਸੀ ਔਰ ਇਹ ਪਾਰਲੀਮੈਂਟ ਦੇ ਮੈਂਬਰ ਬਣ ਗਏ ਸੀ।
ਹੂੰ ਹੂੰ।
ਭਗਵੰਤ ਮਾਨ ਹੋਰਾਂ ਬਾਰੇ ਆਪਾਂ ਜਾਣਦੇ ਹਾਂ ਵੀ ਇਹ ਕਲਾ ਦੇ ਖੇਤਰ ਚੋਂ ਆਉਂਦੇ ਹੈ, ਮਜ਼ਾਕ ਦੇ ਖੇਤਰ ਦੇ ਵਿੱਚੋਂ ਆਉਂਦੇ ਆ, ਸਟੇਜ ਦੇ ਧਣੀ ਹੈ।
ਜੀ। ਹੂੰ ਹੂੰ।
ਸਟੇਜ ਇਹਨਾਂ ਨੂੰ ਬਹੁਤ ਵਧੀਆ ਕੰਡਕਟ ਕਰਨੀ ਆਉਂਦੀ ਹੈ, ਚਾਹੇ ਉਹ ਸਟੇਜ ਦੇ ਉੱਤੇ ਚੜ੍ਹ ਕੇ ਗੱਲ ਕਰਨ ਤੇ ਚਾਹੇ ਉਹ ਕਿਸੇ ਸਰਕਾਰੀ ਮੰਚ ਤੋਂ ਬੋਲਣ, ਉਹ ਆਪਣੇ ਵਿਰੋਧੀਆਂ ਨੂੰ ਖੂੰਜੇ ਲਾ ਦਿੰਦੇ ਹੈ।
ਜੀ।
ਸੋ ਉਹਨਾਂ ਦੀ ਜਿਹੜੀ ਜ਼ਿਆਦਾ ਪਬਲਿਸਿਟੀ ਹੋ ਗਈ, ਉਹਨਾਂ ਦਾ ਨਾਂ ਵੱਡਾ ਚੱਲ ਪਿਆ। ਤਾਂ ਉਹ ਤੋਂ ਬਾਅਦ ਫਿਰ ਉਹਨਾਂ ਨੂੰ ਪਹਿਲਾਂ ਧਰਮਵੀਰ ਗਾਂਧੀ ਨੂੰ ਬਣਾਇਆ ਸੀ ਗਰੁੱਪ ਲੀਡਰ ਲੋਕ ਸਭਾ ਦੇ ਵਿੱਚ ਦੋ ਹਜ਼ਾਰ ਚੌਦਾਂ ਵੇਲੇ ਆਮ ਆਦਮੀ ਪਾਰਟੀ ਵਾਲਿਆਂ ਨੇ। ਪਰ ਜਦੋਂ ਗਾਂਧੀ ਜੀ ਦੇ ਮਤਭੇਦ ਪੈਦਾ ਹੋ ਗਏ ਤੇ ਫਿਰ ਬਾਅਦ ਦੇ ਵਿੱਚ ਭਗਵੰਤ ਮਾਨ ਹੋਰੀ ਹੀ ਕਰਤਾ ਧਰਤਾ ਰਹੇ ਆ ਸਾਰੇ ਕਾਸੇ ਦੇ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਵੀ ਭਗਵੰਤ ਮਾਨ ਹੋਰਾਂ ਦੇ ਚਿਹਰੇ ਨੂੰ ਅੱਗੇ ਕਰਕੇ ਲੜੀ ਗਈ ਸੀ ਔਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਫਿਰ ਇਹਨਾਂ ਨੂੰ ਮੁੱਖ ਮੰਤਰੀ ਵਜੋਂ ਪੇਸ਼ ਕੀਤਾ ਗਿਆ ਸੀ।
ਜੀ।
ਤੋ ਜਿੱਥੋਂ ਤੱਕ ਇਹਦਾ ਸਵਾਲ ਹੈ ਹਰਜੋਤ ਸਿੰਘ ਬੈਂਸ ਦਾ, ਇਹ ਦਿੱਲੀ ਦੇ ਬਹੁਤ ਨੇੜੇ ਹੈ। ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਕੇਜਰੀਵਾਲ ਨੂੰ ਜਾਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕਰਨ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਔਰ ਦਿੱਲੀ ਦੇ ਵਿੱਚ ਧਰਨੇ ਮੁਜ਼ਾਹਰੇ ਲੱਗਦੇ ਹੁੰਦੇ ਸੀ, ਉਦੋਂ ਲਗਭਗ ਸਾਡੀ ਸਾਰੀ ਕੈਬਨਿਟ ਜਾਂਦੀ ਹੁੰਦੀ ਸੀ, ਸਾਰਾ ਮੰਤਰੀ ਮੰਡਲ ਚਲਾ ਜਾਂਦਾ ਤੇ ਸਾਰੇ ਵਿਧਾਇਕ ਚਲੇ ਜਾਂਦੇ। ਹੁਣ ਭਾਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਵੀ ਕਹਿ ਦਿੱਤੀ ਹੈ ਵੀ ਯਾਰ ਤੁਸੀਂ ਧਰਨੇ ਮੁਜ਼ਾਹਰੇ ਕਿਉਂ ਕਰਦੇ ਹੋ, ਤੁਹਾਨੂੰ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ, ਪਰ ਜਦੋਂ ਆਪਦੇ ਕਿਸੇ ਲੀਡਰ ਨੂੰ ਫੜਾ ਫੜਾਈ ਹੁੰਦੀ ਹੈ ਤੇ ਉਦੋਂ ਫਿਰ ਵਜ਼ੀਰ ਵੀ ਚੱਲ ਪੈਂਦੇ ਹੁੰਦੇ ਸੀ। ਤਾਂ ਮੇਰਾ ਹੁਣ ਜਿਹੜਾ ਪੁਆਇੰਟ ਹੈ ਉਹ ਪੁਆਇੰਟ ਇਹ ਹੈ ਕਿ ਉਦੋਂ ਤੁਸੀਂ ਦੇਖਿਆ ਨਾ ਕਿ ਬਾਕੀ ਤਾਂ ਸਾਰੇ ਜਾ ਕੇ ਬਹਿ ਜਾਂਦੇ ਸੀ ਜਾਂ ਉਹ ਜਿੰਦਾਬਾਦ ਮੁਰਦਾਬਾਦ ਕਹਿੰਦੇ ਹੁੰਦੇ ਸੀ। ਜਿਵੇਂ ਤੁਸੀਂ ਦੇਖੋ ਭਗਵੰਤ ਮਾਨ ਹੋਰੀ ਵੀ ਇੱਕ ਵਾਰੀ ਇੱਕੋ ਜਿਹੜੀ ਹੈਗੀ ਹੈ ਪਟਰੀ ਦੇ ਉੱਤੇ ਬੈਠੇ ਲੱਗਦੇ ਸੀਗੇ, ਸਾਰੇ ਲੋਕ ਬੈਠੇ ਹੁੰਦੇ ਸੀ, ਲੇਕਿਨ ਚਰਚਾ ਦੇ ਵਿੱਚ ਸੁਰਖੀਆਂ ਦੇ ਵਿੱਚ ਆਉਂਦੇ ਹੁੰਦੇ ਸੀਗੇ ਹਰਜੋਤ ਬੈਂਸ ਹੋਣੀ। ਹਰਜੋਤ ਬੈਂਸ ਹੋਣਾ ਨੂੰ ਤੁਸੀਂ ਦੇਖਿਆ ਵੀ ਮੰਤਰੀ ਹੁੰਦਿਆਂ ਹੋਇਆਂ ਦਿੱਲੀ ਪੁਲਿਸ ਘੜੀਸ ਕੇ ਕਦੇ ਇੱਧਰ ਨੂੰ ਜਾਂਦੀ ਹੈ, ਕਦੇ ਇੱਧਰ ਨੂੰ ਜਾਂਦੀ ਹੈ, ਤਸਵੀਰਾਂ ਦੇਖੋ।
ਜੀ ਜੀ।
ਤਾਂ ਉਹ ਤੋਂ ਬਾਅਦ ਜਦੋਂ ਭਗਵੰਤ ਮਾਨ ਹੋਰਾਂ ਨੇ ਦੇਖਿਆ ਕਿ ਬੰਦਾ ਪਹਿਲ ਕਰ ਗਿਆ, ਇਹ ਬੰਦੇ ਨੇ ਜੇ ਜਾ ਕੇ ਉੱਥੇ ਧਰਨਾ ਮਾਰ ਲਿਆ ਤਾਂ ਇਹਦਾ ਮਤਲਬ ਲੋਕਾਂ ਦੀਆਂ ਨਜ਼ਰਾਂ 'ਚ, ਹਾਈ ਕਮਾਂਡ ਦੀਆਂ ਨਜ਼ਰਾਂ 'ਚ ਇਹ ਆਊ ਤੇ ਅਨਸਰਟਨਟੀ ਵਾਲੀਆਂ ਜਿਹੜੀਆਂ ਹੈਗੀਆਂ ਗੈਰ ਯਕੀਨੀ ਵਾਲੀਆਂ ਹਾਲਤਾਂ ਪੰਜਾਬ ਦੇ ਵਿੱਚੋਂ ਬਣੀਆਂ ਹੋਈਆਂ, ਅਖਬਾਰਾਂ ਚਰਚਾ ਹੁੰਦੀ ਹੈ ਜੀ ਅੱਜ ਆਹ ਹੋ ਜੂ, ਅੱਜ ਆਹ ਹੋ ਜੂ। ਫਿਰ ਭਗਵੰਤ ਮਾਨ ਹੋਰਾਂ ਨੇ ਵੀ ਦੇਰ ਨਹੀਂ ਲਾਈ ਜੀ, ਉਹ ਆਪ ਵੀ ਮੌਕੇ ਤੇ ਪਹੁੰਚ ਗਏ। ਤੇ ਇੱਕ ਵਾਰੀ ਤੁਹਾਡੇ ਯਾਦ ਹੋਣਾ ਜਿੰਦਾ ਲੈ ਕੇ ਵੀ ਪਹੁੰਚ ਗਏ ਸੀਗੇ ਵਿਧਾਨ ਸਭਾ ਦੇ ਵਿੱਚ ਵੀ, ਜਿੰਦਾ ਹੀ ਲਾ ਲਿਓ ਜੀ, ਜਦੋਂ ਫਿਰ ਇਹਨਾਂ ਨੇ ਬੋਲਣਾ ਨਹੀਂ, ਕਿਤੇ ਨਿਕਲ ਨਾ ਜਾਣ।
ਜੀ।
ਤੇ ਇਸੇ ਤਰੀਕੇ ਨਾਲ ਉਹਨਾਂ ਨੇ ਫਿਰ ਉੱਥੇ ਜਾ ਕੇ ਚਾਬੀ ਵੀ ਫੜ ਲਈ। ਕਹਿੰਦੇ ਆ ਜੀ ਭਾਵੇਂ ਰਸਮੀ ਤੌਰ ਤੇ ਕਿਹਾ ਵੀ ਯਾਰ ਦੇਖੋ ਇਹਨੂੰ ਕੋਈ ਹੱਥ ਨਾ ਲਾਇਓ, ਅਸੀਂ ਆ ਗਏ ਹਾਂ। ਔਰ ਫੋਰਸ ਵੀ ਸਾਡੀ ਚਲੀ ਗਈ ਸੀ, ਸਾਡੀ ਪੰਜਾਬ ਪੁਲਿਸ ਨੇ ਜਾ ਕੇ ਉੱਥੇ ਡੈਮ ਦੇ ਆਲੇ ਦੁਆਲੇ ਜਿਹੜੇ ਪਹਿਰੇ ਸਖਤ ਕਰਤੇ ਸੀ। ਇਸ ਮੁੱਦੇ ਨੂੰ ਲੈ ਕੇ ਕਾਫੀ ਚਰਚਾ ਹੋਈ ਸੀ, ਲੋਕਾਂ ਦੇ ਵਿੱਚ ਵੀ ਹੋਈ ਸੀ ਵੀ ਕੀ ਇੱਕ ਦੇਸ਼ ਦੇ ਵਿੱਚ ਇੱਕ ਕੇਂਦਰ ਦੀ ਸਰਕਾਰ ਜਾਂ ਕਿਸੇ ਕੇਂਦਰ ਦੇ ਬੋਰਡ ਜਿਹਦਾ ਕੰਟਰੋਲ ਕੇਂਦਰ ਦੇ ਕੋਲ ਹੋਵੇ, ਉਹਦੇ ਵਿੱਚ ਸਟੇਟ ਗਵਰਨਮੈਂਟ ਇਸ ਤਰ੍ਹਾਂ ਦਾ ਦਖਲ ਦੇ ਸਕਦੀ ਹੈ? ਇਹ ਸਟੇਟਮੈਂਟ ਸਟੇਟ ਗਵਰਨਮੈਂਟ ਜਾ ਕੇ ਆਪਦਾ ਚਾਰਜ ਲੈ ਕੇ ਤੇ ਆਪਣੇ ਮੁਤਾਬਕ ਸਾਰਾ ਕੁਝ ਕਰ ਸਕਦੀ ਹੈ, ਜੋ ਕਿ ਕੰਟਰੋਲ ਤਾਂ ਉਹਨਾਂ ਕੋਲੇ ਹੈ। ਅਸੀਂ ਤਾਂ ਬੜੇ ਲੰਬੇ ਸਮੇਂ ਤੋਂ ਡਿਮਾਂਡ ਕਰਦੇ ਹਾਂ ਕਿ ਭਾਰਤ ਆਪਣਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪ੍ਰਬੰਧ ਜਿਹੜਾ ਪੰਜਾਬ ਦੇ ਹਵਾਲੇ ਕੀਤਾ ਜਾਵੇ। ਇਹ ਪਾਣੀ ਦਾ ਮਾਮਲਾ ਜਿਹੜਾ ਕੇਂਦਰ ਨੂੰ ਕਿਉਂ ਦਿੱਤਾ ਗਿਆ? ਪਰ ਇਹਨਾਂ ਨੇ ਜਾ ਕੇ ਜਦੋਂ ਇਹ ਸਾਰੀ ਗੱਲ ਕਰਤੀ ਫਿਰ ਕਾਫੀ ਗੱਲ ਇਹ ਵਧੀ। ਉਹ ਤੋਂ ਬਾਅਦ ਫਿਰ ਦਿੱਲੀ ਮੀਟਿੰਗ ਹੁੰਦੀ ਹੈ, ਗ੍ਰਹਿ ਵਿਭਾਗ ਨੇ ਮੀਟਿੰਗ ਬੁਲਾਈ ਸੀ ਔਰ ਉਸ ਮੀਟਿੰਗ ਦੇ ਵਿੱਚ ਵੀ ਜਦੋਂ ਕੋਈ ਫੈਸਲਾ ਨਹੀਂ ਹੋਇਆ ਤਾਂ ਫਿਰ ਗ੍ਰਹਿ ਵਿਭਾਗ ਨੇ ਗੱਲ ਕਹਿਤੀ ਸੀ ਕਿ ਤੁਸੀਂ ਮਿਲ ਮਿਲਾ ਕੇ ਦੋਨੇ ਆਪਸ ਵਿੱਚ ਹੱਲ ਕਰ ਲਓ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵਿੱਚ ਇਨਵੋਲਵ ਕੀਤਾ ਜਾਵੇ। ਤੇ ਇੱਥੋਂ ਤੱਕ ਕਹਿੰਦਾ ਸੀ ਕਿ ਜੇ ਹਰਿਆਣੇ ਨੂੰ ਪਾਣੀ ਦੀ ਲੋੜ ਹੈ ਇਹਨਾਂ ਨੂੰ ਅਧਾਰਾ ਦੇ ਦਿਓ ਤੇ ਫਿਰ ਬਾਅਦ ਦੇ ਵਿੱਚ ਤੁਸੀਂ ਪਾਣੀ ਇਹਨਾਂ ਤੋਂ ਲੈ ਲਿਓ। ਇਹ ਅਜੇ ਮੀਟਿੰਗ ਹੋਈ ਸੀ, ਲੇਕਿਨ ਸਾਡਾ ਕੰਟਰੋਲ ਜਿਹੜਾ ਹੈਗਾ ਉਹਦੇ ਤੇ ਉਵੇਂ ਰਿਹਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਫਿਰ ਹਾਈ ਕੋਰਟ ਜਾਂਦਾ ਹੈ। ਉਹਨਾਂ ਨੇ ਹਾਈ ਕੋਰਟ ਜਾ ਕੇ ਕਿਹਾ ਕਿ ਪੰਜਾਬ ਪੁਲਿਸ ਨੇ ਜੀ ਬੋਰਡ ਜਿਹੜਾ ਹੈਗਾ ਡੈਮ ਦੇ ਉੱਤੇ ਕਬਜ਼ਾ ਕਰ ਲਿਆ ਤੇ ਕਬਜ਼ਾ ਛਡਵਾਇਆ ਜਾਵੇ। ਆਪਾਂ ਕੱਲ ਵੀ ਗੱਲ ਕੀਤੀ ਸੀ, ਪਰਸੋਂ ਇਹਦੇ ਤੇ ਮਤਲਬ ਜਿਹੜੀ ਹੈਗੀ ਐਮਰਜੈਂਸੀ ਤੌਰ ਦੇ ਉੱਤੇ ਇਸ ਕੇਸ ਨੂੰ ਲਿਆ ਗਿਆ ਸੀ ਤੇ ਇਹਤੇ ਬਹੁਤ ਬਹਿਸ ਹੋਈ ਸੀ।
ਉਸ ਬਹਿਸ ਤੋਂ ਬਾਅਦ ਚੀਫ ਜਸਟਿਸ ਜਿਹੜੇ ਸਾਡੇ ਸ਼ੀਲ ਨਾਗੂ ਸਾਹਿਬ ਹੈ, ਉਹਨਾਂ ਨੇ ਕਹਿਤਾ ਸੀ ਕਿ ਮਾਮਲਾ ਬੜਾ ਗੰਭੀਰ ਹੈ ਤੇ ਅਸੀਂ ਅੱਜ ਹੀ ਇਹਦਾ ਨਿਪਟਾਰਾ ਕਰ ਦਿਆਂਗੇ, ਫੈਸਲਾ ਸੁਣਾ ਦਿਆਂਗੇ।
ਹੂੰ
ਪਟੀਸ਼ਨ ਦਾ ਨਿਪਟਾਰਾ ਕਰਤਾ ਸੀ ਲੇਕਿਨ ਫੈਸਲਾ ਨਹੀਂ ਸੀ ਸੁਣਾਇਆ।
ਜੀ।
ਤੇ ਫਿਰ ਇਹ ਏਅਰ ਸਟ੍ਰਾਈਕ ਹੋ ਗਈ। ਏਅਰ ਸਟ੍ਰਾਈਕ ਤੋਂ ਬਾਅਦ ਫਿਰ ਕੱਲ ਦਿਨੇ ਜਿਹੜਾ ਹੈਗਾ ਬੀਤੇ ਕੱਲ ਉਹਨਾਂ ਨੇ ਫੈਸਲਾ ਸੁਣਾਤਾ। ਉਹਨਾਂ ਨੇ ਕਹਿਤਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਜਿਹੜਾ ਹੈਗਾ ਪੰਜਾਬ ਪੁਲਿਸ ਦਾ ਕੋਈ ਕੰਮ ਨਹੀਂ, ਕੋਈ ਦਖਲ ਨਾ ਦੇਵੇ, ਸਿਰਫ ਤੇ ਸਿਰਫ ਜੇ ਰਾਖੀ ਕਰਨੀ ਹੈ ਤਾਂ ਇਹ ਰਾਖੀ ਕਰ ਸਕਦੀ ਹੈ।
ਹਾਂ ਹਾਂ ਜੀ।
ਮੇਰੇ ਖਿਆਲ ਮੁਤਾਬਕ ਜਿਹੜਾ ਕਾਹਲਾਪਣ ਕੀਤਾ ਸੀ ਨਾ ਸਾਡੀ ਸੂਬਾ ਸਰਕਾਰ ਨੇ, ਹਾਈਕੋਰਟ ਨੇ ਉਸ ਕਾਹਲਾਪਣ ਨੂੰ ਜਿਹੜਾ ਹੈਗਾ ਠੀਕ ਨਹੀਂ ਮੰਨਿਆ, ਉਹਨੂੰ ਜਾਇਜ਼ ਨਹੀਂ ਮੰਨਿਆ, ਉਹਨੂੰ ਨਜਾਇਜ਼ ਕਿਹਾ ਹੋਇਆ।
ਜੀ, ਹੂੰ
ਔਰ ਕਈ ਵਾਰੀ ਆਪਾਂ ਕਾਹਲਾਪਣ ਕਰ ਲੈਂਦੇ ਹਾਂ ਦਿਖਾਵੇ ਦੇ ਤੌਰ ਦੇ ਉੱਤੇ, ਦੇਖੋ ਜੀ ਅਸੀਂ ਆਹ ਕਰਤਾ, ਉਹ ਮਤਲਬ ਇਕੱਲੇ ਜਿਹੜੇ ਹੈਗੇ ਕਾਗਜ਼ਾਂ ਦੇ ਉੱਤੇ ਦਸਤਖਤ ਕਰਨ ਦੇ ਨਾਲ ਕੋਈ ਪਾਣੀਆਂ ਦਾ ਰਾਖਾ ਨਹੀਂ ਬਣਦਾ ਹੁੰਦਾ।
ਬਿਲਕੁਲ
ਪਾਣੀਆਂ ਦਾ ਰਾਖਾ ਬਣਨ ਵਾਸਤੇ ਕਈ ਵਾਰੀ ਕੁਰਸੀਆਂ ਕੁਰਬਾਨ ਕਰਨ ਤੱਕ ਜਾਣਾ ਪੈਂਦਾ ਹੈ।
ਬਿਲਕੁਲ ਜੀ।
ਕੁਰਸੀ ਅਸੀਂ ਕੁਰਬਾਨ ਨਹੀਂ ਕਰਨੀ, ਤੇ ਮਤਲਬ ਇਹ ਹੈ ਵੀ ਪਾਣੀਆਂ ਦਾ ਰਾਖਾ ਕਹਾ ਲਓ। ਮੈਂ ਵਕਾਲਤ ਨਹੀਂ ਕਰਦਾ ਕੈਪਟਨ ਅਮਰਿੰਦਰ ਸਿੰਘ ਦੀ, ਲੇਕਿਨ ਆਪਾਂ ਨੂੰ ਪਤਾ ਵੀ ਉਸ ਵੇਲੇ ਹਰਿਆਣੇ 'ਚ ਇਲੈਕਸ਼ਨ ਸੀ ਤੇ ਆਰਮੀ ਨੂੰ ਲਾਉਣ ਦੀਆਂ ਗੱਲਾਂ ਹੋ ਗਈਆਂ ਸੀ, ਤੇ ਜੇ ਉਸ ਵੇਲੇ ਵਾਟਰ ਟਰਮੀਨੇਸ਼ਨ ਐਕਟ ਆਇਆ ਸੀ ਤਾਂ ਉਹਨੇ ਆਪਣੀ ਕੁਰਸੀ ਨੂੰ ਕਿਸਮ ਦਾ ਦਾਅ ਤੇ ਲਾਇਆ ਸੀ।
ਬਿਲਕੁਲ ਜੀ।
ਉਸ ਵੇਲੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਬਾਅਦ ਦੇ ਵਿੱਚ ਇੱਕ ਜਿਹੜੀ ਇੰਟਰਵਿਊ ਆਈ ਹੈ ਜਦੋਂ ਆਪੋਜੀਸ਼ਨ 'ਚ ਹੋ ਗਿਆ ਸੀ, ਰਾਊਂਡ ਦੀ ਟੇਬਲ, ਉਹ ਇੰਟਰਵਿਊ ਸੀ, ਤੇ ਉਸ ਇੰਟਰਵਿਊ ਦੇ ਵਿੱਚ ਜਿਹੜੇ ਸੀਨੀਅਰ ਜਰਨਲਿਸਟ ਤੇ ਇਨਕਲੂਡਿੰਗ ਐਡੀਟਰ ਸਾਰੇ ਇਕੱਠੇ ਬਹਿੰਦੇ ਹੈ।
ਬਿਲਕੁਲ ਜੀ। ਹੂੰ ਹੂੰ ਜੀ।
ਉਦੋਂ ਇੱਕ ਐਡੀਟਰ ਨੇ ਪੁੱਛਿਆ ਸੀ ਉਹਨੂੰ ਅਮਰਿੰਦਰ ਸਿੰਘ ਨੂੰ ਵੀ ਜਦੋਂ ਤੁਸੀਂ ਇਹ ਸਾਰਾ ਕੁਝ ਕੀਤਾ ਸੀ ਕਿ ਸੋਨੀਆ ਗਾਂਧੀ ਨੇ ਤੁਹਾਨੂੰ ਇਜਾਜ਼ਤ ਦਿੱਤੀ ਸੀ?
ਹਾਂ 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 ਹਾਂ
ਤੇ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਛੇ ਮਹੀਨੇ ਸਾਡੀ ਬੋਲਬਾਣੀ ਨਹੀਂ ਹੋਈ ਸੀ, ਛੇ ਮਹੀਨਿਆਂ ਬਾਅਦ ਜਦੋਂ ਇੱਕ ਮੀਟਿੰਗ 'ਚ ਇਕੱਠੇ ਹੋਏ ਸਾਂ, ਆ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ ਇਹੀ ਉਦੋਂ ਸੋਨੀਆ ਨੇ ਵੀ ਕੀਤਾ ਸੀ ਕਿ ਅਮਰਿੰਦਰ ਤੂੰ ਮੈਨੂੰ ਪੁੱਛਿਆ ਕਿਉਂ ਨਹੀਂ?
ਜੀ।
ਉਹ ਕਹਿੰਦਾ ਮੇਰਾ ਉਹਨੂੰ ਜਵਾਬ ਸੀ ਉਲਟਾ ਵੀ ਮੈਡਮ ਜੇ ਮੈਂ ਤੁਹਾਨੂੰ ਪੁੱਛਦਾ ਕੀ ਤੁਸੀਂ ਇਜਾਜ਼ਤ ਦੇ ਦਿੰਦੇ? ਕਹਿੰਦਾ ਉਹਨੇ ਸਿਰ ਮਾਰਤਾ ਵੀ ਨੋ। ਕਹਿੰਦਾ ਬਸ ਫਿਰ ਮੈਂ ਇਸੇ ਕਰਕੇ ਨਹੀਂ ਪੁੱਛਿਆ ਕਿਉਂਕਿ ਮੈਨੂੰ ਪਤਾ ਸੀ ਮੇਰਾ ਪੰਜਾਬ ਹੈ ਜਿਹੜਾ ਉਹ ਬਰਬਾਦ ਹੋ ਜਾਊਗਾ ਤੇ ਮੈਂ ਤਾਂ ਉਹਦੀ ਖਾਤਰ ਆਪਦੀ ਕੁਰਸੀ ਦਾਅ ਤੇ ਲਾਤੀ ਸੀ।
ਹੂੰ
ਇਹ ਹੁਣ ਇਸ ਕਿਸਮ ਦੀਆਂ ਗੱਲਾਂ ਹੁੰਦੀਆਂ, ਠੀਕ ਹੈ, ਉਹਦੀ ਟੁਕ ਟੁਕੀ ਵੱਜੀ ਕੁਝ ਸਮਾਂ ਲੋਕਾਂ ਨੇ ਉਹਨੂੰ ਵੀ ਪਾਣੀਆਂ ਦਾ ਰਾਖਾ ਕਿਹਾ, ਫਿਰ ਇਹ ਵੀ ਕਿਹਾ ਕਿ ਜਿਹੜੀ ਧਾਰਾ ਪੰਜ ਹੈ ਜਿਹੜਾ ਵੀ ਜਿੰਨਾ ਪਾਣੀ ਜ਼ਿਆਦਾ ਓਨਾ ਜਾਂਦਾ ਰਹਿਣ ਦਿਓ, ਇੱਕ ਗਲਤੀ ਕੀਤੀ ਹੈ।
ਹਾਂ ਹਾਂ
ਬਾਅਦ ਦੇ ਵਿੱਚ ਬਾਦਲ ਸਾਹਿਬ ਨੇ ਵੀ ਇਹ ਗੱਲ ਕਹਿਤੀ ਸੀ, ਅਕਾਲੀ ਦਲ ਦਾ ਆ ਗਿਆ ਸੀ ਮੈਨੀਫੈਸਟੋ ਕਿ ਅਸੀਂ ਧਾਰਾ ਪੰਜ ਖਤਮ ਕਰ ਦਿਆਂਗੇ, ਲੇਕਿਨ ਪੰਜ ਉਹਨਾਂ ਨੇ ਵੀ ਨਹੀਂ ਖਤਮ ਕੀਤੀ ਤੇ ਪੰਜ ਹੁਣ ਵਾਲਿਆਂ ਨੇ ਵੀ ਨਹੀਂ ਖਤਮ ਕੀਤੀ।
ਜੀ ਜੀ।
ਹੁਣ ਵੀ ਇਹ ਗੱਲ ਆਈ ਸੀ, ਤੁਸੀਂ ਦੇਖਿਆ ਹੋਣਾ ਕੁਝ ਲੋਕਾਂ ਨੇ ਕਿਹਾ ਸੀ ਕਿ ਜਦੋਂ ਤੁਸੀਂ ਸੈਸ਼ਨ ਬੁਲਾਇਆ ਸਪੈਸ਼ਲ ਤੇ ਧਾਰਾ ਪੰਜ ਜਿਹੜੀ ਜਾਂਦੀ ਹੈ ਉਹਦੇ ਰਾਹੀਂ ਤੁਸੀਂ ਪਾਣੀ ਨੂੰ ਰੋਕਦੇ ਹੋ, ਰੋਕਿਆ ਨਹੀਂ। ਪਰ ਮੇਰੇ ਖਿਆਲ ਮੁਤਾਬਕ ਹੈ ਨਾ, ਕਿਉਂਕਿ ਜਿਹੜੇ ਪੋਲੀਟੀਕਲ ਬੰਦੇ ਹੁੰਦੇ ਆ, ਜਦੋਂ ਤੁਸੀਂ ਸੋਬਰ ਹੋ ਜਾਓ, ਤੁਸੀਂ ਵੱਡੀਆਂ ਕੁਰਸੀਆਂ ਤੇ ਬੈਠ ਜਾਓ, ਉਦੋਂ ਥੋਥੋਂ ਇਹ ਡਿਮਾਂਡ ਹੁੰਦੀ ਹੈ ਕਿ ਤੁਹਾਡਾ ਬਿਹੇਵੀਅਰ ਵੀ ਉਹੋ ਜਿਹਾ ਹੋਵੇ।
ਜੀ। ਹਾਂ ਹਾਂ ਜੀ।
ਤੁਹਾਡਾ ਬਿਹੇਵੀਅਰ ਮੰਡੀਰ ਵਰਗਾ ਨਹੀਂ ਹੋਣਾ ਚਾਹੀਦਾ ਚਲੋ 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 ਆਜੋ ਸਾਡੇ ਬਾਰਮੂਰ ਦੀ ਟੱਪੀ ਤੇਰੇ ਮਗਰ ਮੈਂ ਕੁੱਤਾ ਲਗਾਊਂਗਾ, ਇਹ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਤੁਸੀਂ ਜੇ ਮੁੱਖ ਮੰਤਰੀ ਹੋ ਤਾਂ ਮੁੱਖ ਮੰਤਰੀਆਂ ਵਰਗਾ ਦਾ ਜਿਹੜਾ ਤੁਹਾਡਾ ਵਰਤਾਓ ਹੋਣਾ ਚਾਹੀਦਾ। ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ, ਉਹਦੀ ਮਰਿਆਦਾ ਬਹੁਤ ਵੱਡੀ ਹੈ। ਉਹਦੀ ਮਰਿਆਦਾ ਦੇ ਨਾਲ ਕਦੇ ਜਿਹੜਾ ਹੈਗਾ ਮੇਰੇ ਖਿਆਲ ਹੈ ਵੀ ਉਨੀ ਇੱਕੀ ਨਹੀਂ ਹੋਣੀ ਚਾਹੀਦੀ, ਇਹਦਾ ਖਿਆਲ ਰੱਖਣਾ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ। ਤਾਂ ਤਿੰਨ ਚਾਰ ਨਹੀਂ ਹੋਏ ਤੇ ਹਾਈਕੋਰਟ ਦਾ ਫੈਸਲਾ ਹੋ ਗਿਆ ਕਿ ਜੀ ਉੱਥੇ ਨਹੀਂ ਕਰੂਗੀ ਪੰਜਾਬ ਪੁਲਿਸ, ਤੇ ਆਪਾਂ ਐਂ ਲੈ ਕੇ ਚਲੇ ਗਏ ਸੀ ਕਿ ਪੰਜਾਬ ਪੁਲਿਸ ਨੇ ਤਾਂ ਜੀ ਕਬਜ਼ਾ ਲੈ ਲਿਆ।
ਹੂੰ।